ਭਾਜੀ, ਪਿੱਛੋਂ ਕਰੋ ਸ਼ਾਟ।
ਹੈਲੋ, ਕਿੱਥੇ ਹੋ? ਲక్ష్ਮੀ ਸਿਨੇਮੇ ਦੇ ਕੋਲ ਫਾਇਰਿੰਗ ਹੋਈ ਹੈ। ਮੈਂ ਹੀ ਇਕੱਲਾ।
ਬੰਦ ਕਰਨ ਲੱਗੇ ਉਹ ਚੱਲ ਗਈ।
ਬਸ ਉਹ ਹੀ ਬੰਦ ਬੰਦ ਬੰਦ। ਬੜਾ ਯਕੀਨ ਹੈ ਸਰ, ਮੇਰਾ ਹੱਥ ਖੜਿਆ ਉਤਰ ਗਿਆ।
ਬਣਾ ਕੇ ਲੈ ਆ ਮਤਲਬ।
ਸਾਡੇ ਕੰਟਰੋਲ ਰੂਮ ਤੇ ਇਤਲਾਹ ਮਿਲੀ ਸੀਗੀ ਕਿ ਪੰਜਾਬ ਨੈਸ਼ਨਲ ਬੈਂਕ ਜੋ ਰੇਲਵੇ ਰੋਡ ਤੇ ਹੈਗਾ, ਜਿੱਥੇ ਆਪਾਂ ਖੜੇ ਆ, ਇੱਥੇ ਜਿਹੜੀ ਹੈ ਗੋਲੀ ਚੱਲੀ ਹੈ, ਜੋ ਤੁਰੰਤ SHO division number 3 ਤੇ ਮੈਂ ਖੁਦ ACP north ਜਿਹੜਾ ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਸਾਰੀ CCTV ਅਸੀਂ ਐਨਾਲਾਈਜ਼ ਕਰ ਲਈ ਹੈ, ਬੈਂਕ ਮੈਨੇਜਰ ਸਾਹਿਬ ਨਾਲ ਵੀ ਗੱਲ ਕਰ ਲਈ ਹੈ। ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਵਾ, ਉਹ ਇਹ ਹੈ ਕਿ ਜਿਹੜੀ ਇਹ PNB ਦੀ ਬ੍ਰਾਂਚ ਹੈ, ਇਹ ਇੱਕ ਕਰੰਸੀ ਚੈਸਟ ਵੀ ਹੈ। ਇੱਥੋਂ ਦੀ ਰੋਜ਼ ਸਵੇਰੇ ਤੇ ਸ਼ਾਮ ਜਿਹੜੀ ਹੈ ਕਰੰਸੀ ਮੂਵ ਹੁੰਦੀ ਹੈ ਡਿਫਰੈਂਟ ਬ੍ਰਾਂਚਾਂ ਦੇ ਵਿੱਚ। ਉਸੀ ਲੜੀ ਦੇ ਵਿੱਚ ਰੂਟੀਨ ਦੀ ਤਰ੍ਹਾਂ ਅੱਜ ਵੀ ਸਵੇਰੇ ਜਿਹੜੀਆਂ ਇਹਨਾਂ ਕੋਲ ਦੋ ਗੱਡੀਆਂ ਕਰੰਸੀ ਲੋਡ ਵਾਸਤੇ ਆਈਆਂ ਹੋਈਆਂ ਸੀਗੀਆਂ। ਇੱਕ ਗੱਡੀ ਮੂਵ ਕਰ ਗਈ ਸੀਗੀ। ਜਦੋਂ ਸੈਕਿੰਡ ਗੱਡੀ ਮੂਵ ਕਰਨ ਲੱਗੇ, ਹਰ ਗੱਡੀ ਦੇ ਨਾਲ ਉਹਨਾਂ ਦੇ ਰਿਸਪੈਕਟਿਵ ਜਿਹੜੇ ਹੈ ਸਿਕਿਉਰਿਟੀ ਸਟਾਫ ਹੁੰਦਾ ਹੈ, ਕੈਸ਼ ਲੋਡਰਸ ਹੁੰਦੇ ਆ ਤੇ ਨਾਲ ਡਰਾਈਵਰ ਹੁੰਦੇ ਆ। ਜਦੋਂ ਇਹ ਕੈਸ਼ ਲੈ ਕੇ ਵੈਨ ਦੇ ਵੱਲ ਜਾ ਰਹੇ ਸੀਗੇ ਤਾਂ ਸਿਕਿਉਰਿਟੀ ਵਾਲੇ ਨੇ ਰੂਟੀਨ ਦੇ ਵਿੱਚ ਜਿਹੜਾ ਵਾ ਆਪਣੀ ਰਾਈਫਲ ਨੂੰ ਇੱਕ ਵਾਰੀ ਚੈੱਕ ਕੀਤਾ ਖੋਲ੍ਹ ਕੇ। ਜਦੋਂ ਉਹਨੇ ਖੋਲ੍ਹ ਕੇ ਉਹਨੂੰ ਵਾਪਸ ਜਿਹੜਾ ਵਾ ਬੰਦ ਕੀਤਾ ਕਿ ਉਹ ਐਕਸੀਡੈਂਟਲੀ ਉਹਦੇ ਕੋਲੋਂ ਚੱਲ ਗਈ ਤੇ ਉਹਦੇ ਹੱਥੋਂ ਦੀ ਛੁੱਟ ਕੇ ਥੱਲੇ ਜ਼ਮੀਨ ਤੇ ਗਿਰ ਗਈ। ਜਿਹੜੀ 12 ਬੋਰ ਦੀ ਰਾਈਫਲ ਸੀਗੀ ਤੇ ਉਹ ਐਕਸੀਡੈਂਟਲੀ ਥੱਲੇ ਚੱਲਣ ਨਾਲ ਉਹਦੇ ਛਰਰੇ ਜਿਹੜੇ ਆ, ਜਿਹੜਾ ਇੱਥੋਂ ਦਾ ਲੋਡਰ ਸੀਗਾ ਵਰੁਣ, ਉਹਦੇ ਪਿੰਨੀਆਂ ਦੇ ਵਿੱਚ ਛਰਰੇ ਜਿਹੜੇ ਆ ਵੱਜ ਗਏ, ਜੋ ਬੈਂਕ ਸਟਾਫ ਨੇ ਤੁਰੰਤ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭਰਤੀ ਕਰਤਾ ਵਾ। ਇਹ ਜਿਹੜਾ ਸਾਰਾ ਮਸਲਾ ਵਾ, ਇਹ ਇੱਕ ਐਕਸੀਡੈਂਟਲੀ ਚੱਲੇ ਹੋਏ ਫਾਇਰ ਦਾ ਵਾ। ਇਹਦੇ ਵਿੱਚ ਕੋਈ ਵੀ ਹਜੇ ਤੱਕ ਮੈਲਾਫਾਈਡ ਇੰਟੈਂਸ਼ਨ ਜਾਂ ਕੋਈ ਇੰਟੈਂਸ਼ਨਲ ਫਾਇਰਿੰਗ ਵਾਲੀ ਗੱਲਬਾਤ ਸਾਹਮਣੇ ਨਹੀਂ।
ਸਰ, ਇੱਕ ਕਿਹੜੀ ਹੈ ਬੰਦੇ ਲਾਇਸੈਂਸੀ ਸੀ ਇਹਨਾਂ?
ਇਹ ਜਿਹੜਾ ਸਿਕਿਉਰਿਟੀ ਸਟਾਫ ਰੱਖਦੇ ਆ, ਇਹ ਪੰਜਾਬ ਨੈਸ਼ਨਲ ਬੈਂਕ ਦਾ ਪੱਕਾ ਸਟਾਫ ਹੁੰਦਾ ਹੈ। ਇਹ ਸਾਰੇ ਦੇ ਸਾਰੇ ਐਕਸ ਸਰਵਿਸਮੈਨ ਆਰਮੀ ਬੈਕਗ੍ਰਾਉਂਡ ਤੋਂ ਹੁੰਦੇ ਆ ਤੇ ਇਹਨਾਂ ਦੀ ਐਨੂਅਲ ਫਾਇਰਿੰਗ ਟ੍ਰੇਨਿੰਗ ਵੀ ਕਰਾਈ ਜਾਂਦੀ ਹੈ, ਬਟ ਇਹ ਜਿਹੜਾ ਵੀ ਇਨਸੀਡੈਂਟ ਹੋਇਆ, ਇਹ ਐਕਸੀਡੈਂਟਲੀ ਉਹਦੇ ਵੱਲੋਂ ਹੋਇਆ।
ਠੀਕ।